ਘਰ ਵਿੱਚ ਵੜਿਆ ਨਸ਼ੇੜੀ ਨੇ ਚੁੱਕ ਲਿਆ ਸਿਲੰਡਰ, ਕੁੜੀ ਨੇ ਮਾਰੀਆਂ ਚੀਕਾਂ, ਮਾਂ ਤੇ ਗੁਆਂਢੀਆਂ ਨੇ ਮੌਕੇ ਤੇ ਫੜਿਆ ਚੋਰ। ਮਾਮਲਾ ਅੰਮ੍ਰਿਤਸਰ ਥਾਣਾ ਸਦਰ ਦੇ ਅਧੀਨ ਆਉਂਦੇ ਇਲਾਕੇ ਅਠਾਸੀ ਫੁੱਟ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਬੀਤੀ ਰਾਤ ਇਲਾਕੇ ਦੇ ਇੱਕ ਘਰ ਵਿੱਚ ਜਿੱਥੇ ਮਾਂ ਧੀ ਇਕੱਲੀਆਂ ਸਨ ਅਤੇ ਇੱਕ ਵਿਅਕਤੀ ਘਰ ਵਿੱਚ ਦਾਖਲ ਹੁੰਦਾ ਹੈ ਅਤੇ ਸਿਲੰਡਰ ਚੋਰੀ ਕਰਨ ਦੀ ਕੋਸ਼ਿਸ਼ ਕਰਦਾ ਹੈ। ਇਸੇ ਵਿੱਚ ਬੱਚੀ ਵੱਲੋਂ ਚੀਕਾਂ ਮਾਰਨ ਤੇ ਉੱਪਰੀ ਮੰਜ਼ਿਲ ਤੇ ਕੱਪੜੇ ਧੋ ਰਹੀ ਮਾਂ ਅਤੇ ਗੁਆਂਢੀਆਂ ਵੱਲੋਂ ਇਸ ਵਿਅਕਤੀ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਤੇ ਬਣਦੀ ਕਾਰਵਾਈ ਦੀ ਗੱਲ ਆਖੀ ਗਈ।
ਹਰਪ੍ਰੀਤ ਮੇਰਾ ਨਾਮ ਆ। ਅਸੀਂ ਮਾਵਾਂ ਧੀਆਂ ਦੋਨੇ ਘਰ ਸੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਤੁੰਗਾ ਮਜੀਠਾ ਰੋਡ ਤੁੰਗਵਾਲਾ ਦੇ।
ਹਾਂਜੀ, ਕੀ ਗੱਲ ਹੋਈ ਹੈ? ਹਾਂਜੀ, ਕੀ ਗੱਲ ਹੋਈ?
ਕਬੀਰ ਨਗਰ।
ਕਬੀਰ ਨਗਰ। ਮੇਰੀ ਗੁੜੀਆ ਘਰ ਹੀ, ਮੈਂ ਘਰ ਹੀ, ਮੈਂ ਮਸ਼ੀਨ ਤੇ ਕੰਮ ਕਰਦੀ ਪਈ ਸੀ ਤੇ ਕੋਠੇ ਤੇ ਤੇ ਮੇਰੀ ਗੁੜੀਆ ਨੇ ਚੀਕਾਂ ਮਾਰੀ ਤੇ ਬੰਦਾ ਸਾਡੇ ਅੰਦਰ ਵੜ ਗਿਆ।
ਕੋਠੇ ਤੇ। ਗੁੜੀਆ ਥੱਲੇ ਸੀਗਾ।
ਗੁੜੀਆ ਥੱਲੇ ਹੀ, ਉਹਨੇ ਚੀਕਾਂ ਮਾਰੀਆਂ ਤੇ ਉਹ ਬੰਦਾ ਸਿਲੰਡਰ ਚੁੱਕ ਕੇ ਭੱਜਣ ਲੱਗਾ ਸੀ ਤੇ ਮੈਂ ਆ ਗਈ ਤੇ ਅਸੀਂ ਗਲੀ ਵਾਲੇ ਇਕੱਠੇ ਹੋ ਕੇ ਸਾਰੇ ਥਾਣੇ ਆ ਗਏ ਹੋਏ ਆ ਤੇ ਇਹਨੂੰ ਜਿੰਨੀ ਹੋ ਸਕੇ ਇਹਨੂੰ ਸਜ਼ਾ ਸਜ਼ਾ ਦਿਓ।
ਥਾਣੇ ਫੜਾਇਆ
ਅ, ਨਸ਼ੇ ਕਿੱਦਾਂ?
ਨਸ਼ੇੜੀ ਸੀ।
ਹੁਣ ਪੁਲਿਸ ਨੇ ਤੁਹਾਨੂੰ ਕੀ ਆਸ਼ਵਾਸਨ ਦਵਾਇਆ ਜੀ?
ਤੇ ਕਾਰਵਾਈ ਹੋਈ।
ਉਹ ਕਹਿੰਦੇ ਆ ਇਹਨਾਂ ਨੂੰ ਪੂਰੀ ਪੂਰੀ ਕਾਰਵਾਈ ਕਰਾਂਗੇ।
ਲਾਲ ਹੈ ਜੀ ਮੇਰਾ ਨਾਮ, ਮੈਂ ਮੁਹੱਲੇ ਦਾ ਪ੍ਰਧਾਨ ਹਾਂ ਜੀ।
ਹਾਂਜੀ। ਹਾਂਜੀ।
ਇਹ ਬੰਦਾ ਨਸ਼ੇ ਦੇ ਲੋੜ ਦੇ ਵਿੱਚ ਇਹ ਜੀਵਨ ਕੁਮਾਰ ਦੇ ਘਰ ਵੜ ਗਿਆ ਜੀ ਤੇ ਇਹਨਾਂ ਦੇ ਘਰੋਂ ਸਿਲੰਡਰ ਚੁੱਕ ਕੇ ਜਦੋਂ ਭੱਜਣ ਲੱਗਾ ਏ ਤੇ ਇਹਨਾਂ ਦੀ ਬੇਟੀ ਨੇ ਚੀਕਾਂ ਮਾਰੀਆਂ ਤੇ ਜਿਹੜੀ ਬੇਟੀ ਦੀ ਮੰਮੀ ਹੈ ਉਹ ਕੋਠੇ ਤੋਂ ਭੱਜੀ ਆਈ ਤੇ ਕੁਛ ਉਹਨਾਂ ਨੇ ਫੜਿਆ, ਕੁਛ ਗਲੀ ਵਾਲਿਆਂ ਨੇ ਫੜਿਆ। ਅਸੀਂ ਐਸ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ ਤੇ ਉਹ ਤੁਰੰਤ ਉਸੇ ਵੇਲੇ ਗੱਡੀ ਲੈ ਕੇ ਗਏ, ਉਹਨੂੰ ਫੜ ਕੇ ਅਸੀਂ ਅੰਦਰ ਦੇ ਕੇ ਤੇ ਚੱਲੇ ਹਾਂ ਜੀ।
ਹੁਣ ਕੀ ਮੰਗ ਕੀ ਕਰਦੇ ਭਾਜੀ ਇਸ ਤਰ੍ਹਾਂ ਦੇ ਬੰਦੇ?
ਅਸੀਂ ਮੰਗ ਇਹੋ ਹੀ ਕਰਦੇ ਹਾਂ ਜੀ, ਇਹੋ ਜਿਹੇ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਜਿਹੜਾ ਕਿਸੇ ਦੇ ਘਰ, ਉਹ ਗਰੀਬ ਬੰਦੇ ਨੇ ਜਾਂ ਸ਼ਾਹੂਕਾਰ ਨੇ, ਕਿਸੇ ਦੇ ਘਰ ਇਹੋ ਜਿਹੀ ਚੋਰੀ ਨਾ ਹੋਵੇ।
ਇਸ ਤੋਂ ਪਹਿਲੇ ਵੀ
ਜੀ ਬੜੀਆਂ ਕੀਤੀਆਂ, ਅਠਾਸੀ ਫੁੱਟ ਦੇ ਚੋਰੀਆਂ ਹੁੰਦੀਆਂ ਜੀ। ਕਿਸੇ ਦੇ ਆਟੋ 'ਚ ਬੈ- ਬੈਟਰੀ ਕੱਢ ਲੈਂਦੇ ਆ, ਕਿਸੇ ਦਾ ਕੋਈ ਸਾਈਕਲ ਖੋਹ ਕੇ ਚੱਲ ਜਾਂਦਾ ਜੀ, ਕੋਈ ਮੋਬਾਈਲ ਲੈ ਕੇ ਭੱਜ ਜਾਂਦਾ ਜੀ।
ਮੈਂ ਜੀਵਨ ਕੁਮਾਰ, ਕਬੀਰ ਨਗਰ, ਮਜੀਠਾ ਰੋਡ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ ਜੀ? ਹਾਂਜੀ, ਕੀ ਗੱਲ ਹੋਈ ਭਾਜੀ ਅੱਜ?
ਮੈਂ ਆਪਣੀ ਸ਼ੋਪ 'ਤੇ ਸੀਗਾ ਔਰ ਮੇਰੀ ਵਾਈਫ ਤੇ ਮੇਰੀ ਗੁੜੀਆ ਘਰ ਇਕੱਲੇ ਸੀਗੇ।
ਹਾਂਜੀ ਵੀਰ।
ਵਾਈਫ ਉੱਪਰ ਮਸ਼ੀਨ 'ਤੇ ਕੰਮ ਕਰਨ ਦੀ ਸੀ ਤੇ ਗੁੜੀਆ ਥੱਲੇ ਟੀ ਵੀ ਵੇਖਣ ਦੀ ਸੀਗੀ।
ਹਾਂਜੀ।
ਉਹ ਬੂਹਾ ਖੁੱਲ੍ਹਣ ਕਾਰਨ ਇੱਕ ਅਚਾਨਕ ਅਣਪਛਾਤੀ ਅਮਲੀ ਕੋਈ ਸਮੈਕੀ ਲਾ ਲਓ ਕੋਈ ਆਇਆ ਵਾ, ਉਹਨੇ ਰਸੋਈ ਚੋਂ ਸਿਲੰਡਰ ਚੁੱਕਣ ਦੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਕੁੜੀ ਨੇ ਚੀਕਾਂ ਮਾਰੀਆਂ, ਵਾਈਫ ਉੱਤੋਂ ਆਈ ਹੈ, ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਕੁਛ ਵਾਈਫ ਨੇ ਫੜਿਆ, ਕੁਛ ਗਲੀ ਵਾਲਿਆਂ ਨੇ ਸਾਥ ਦਿੱਤਾ, ਫੜਿਆ ਅਤੇ ਇਹਨੂੰ ਥਾਣੇ ਫੜਾਇਆ ਗਿਆ ਵਾ। ਔਰ ਥਾਣੇ ਵਾਲਿਆਂ ਨੇ ਸਾਨੂੰ ਕਾਰਵਾਈ ਕਰਨ ਦਾ ਸੋਚਿਆ ਕਿ ਤੇ ਪਰਚਾ ਹੋਏਗਾ, ਇਹਨੂੰ ਜੇਲ੍ਹੇ ਦਿੱਤਾ ਜਾਏਗਾ। ਇਹ ਨਸ਼ੇੜੀ ਸੀਗਾ ਜੀ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਅਸੀਂ ਮੰਗ ਇਹੀ ਕਰਦੇ ਹਾਂ ਕਿ ਇਹਨੇ ਇਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੀ ਬੇਟੀ ਘਰ ਇਕੱਲੀ ਸੀ, ਉਹਨੂੰ ਕਿਡਨੈਪ ਵੀ ਕਰ ਸਕਦਾ ਸੀ, ਉਹਨੂੰ ਮਾਰਨ ਦੀ ਕੋਸ਼ਿਸ਼ ਵੀ ਕਰ ਸਕਦਾ ਸੀ। ਪਰ ਮੈਂ ਇਹੀ ਚਾਹੁੰਦਾ ਕਿ ਇਹਦੇ 'ਤੇ ਜਿੰਨੀ ਤੋਂ ਜਿੰਨੀ ਕਾਰਵਾਈ ਹੋ ਸਕਦੀ ਹੈ ਕੀਤੀ ਜਾਵੇ।
ਬੰਦਾ ਸਿਲੰਡਰ ਕਹਿੰਦੇ ਚੋਰੀ ਕਰਦੇ, ਕੀ ਸਰ ਉਹਦਾ ਮਾਮਲਾ?
ਨਹੀਂ, ਐਸੀ ਕੋਈ ਗੱਲ ਨਹੀਂ ਹੈ, ਨਾ ਕੋਈ ਸਿਲੰਡਰ ਚੋਰੀ ਕਰਨ ਦੀ ਗੱਲ ਆਈ ਆ। ਇਹ ਨਾ ਮਹਿੰਦਰਪਾਲ ਸਨ of Swaran Kumar ਆ, ਵਾਸੀ ਤੁੰਗਵਾਲਾ ਕਿਰਪਾਲ ਕਲੋਨੀ ਦਾ। ਇਹਦੀ ਸ਼ੂਗਰ ਦੀ ਪ੍ਰੋਬਲਮ ਹੈ। ਸ਼ੂਗਰ ਘਟੀ ਹੋਣ ਕਰਕੇ ਜਿਹੜਾ ਵਾ ਇਹ ਉੱਥੇ ਡਿੱਗ ਪਿਆ ਸੀ ਤੇ ਲੋਕਾਂ ਨੇ ਸ਼ੱਕ ਪੈ ਗਿਆ ਵੀ ਇਹਦੇ ਘਰ ਜਾ ਕੇ ਕਿਸੇ ਦੇ ਘਰ ਚੋਰੀ ਕਰਨ ਲੱਗਾ, ਜਦੋਂ ਕਿ ਉਹਦੇ ਨਾਲ ਕਾਫੀ ਮਤਲਬ ਕਿ ਆਮ ਜਨਤਾ ਵੱਲੋਂ ਇਸ ਸ਼ੱਕ ਦੇ ਬਣਾ ਤੇ ਉਹਦੇ ਨਾਲ ਕੁੱਟਮਾਰ ਕੀਤੀ ਗਈ ਹੈ। ਜਿਹਨੂੰ ਅਸੀਂ ਇਨਫੋਰਮੇਸ਼ਨ ਮਿਲਣ 'ਤੇ ਜਿਹੜਾ ਥਾਣੇ ਲਿਆਂਦਾ ਗਿਆ, ਉਹਦੇ ਖਿਲਾਫ ਅਸੀਂ ਜੋ ਐਕਸ਼ਨ ਬਣਦਾ ਉਹ ਕਰਾਂਗੇ।
ਸਰ ਇਹ ਨਸ਼ੇੜੀ ਵੀ ਸੀ ਕਹਿੰਦੇ, ਨਸ਼ੇ ਨੁਸ਼ੇ ਦਾ।
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ, ਸਾਡੇ ਕੋਲ ਬੈਠਾ ਹੋਇਆ ਵਾ। ਇਹ ਕੋਈ ਨਸ਼ਾ ਨਹੀਂ ਉਹਨੇ ਪੀਤਾ ਤੇ ਨਾ ਨਸ਼ੇ ਦੀ ਮੰਗ ਕੀਤੀ। ਸਿਰਫ ਉਹਨੂੰ ਸ਼ੂਗਰ ਜਿਹੜੀ ਆ ਜ਼ਿਆਦਾ ਘੱਟ ਗਈ ਸੀ, ਜਿਹਦੇ ਕਰਕੇ ਉਹ ਅਚਾਨਕ ਮਤਲਬ ਕਿ ਘੁੰਮਦਾ।
ਘੁੰਮਾਉਂਦਾ ਇਹਨਾਂ ਦੇ ਘਰ ਅੰਦਰ ਵੜ ਗਿਆ, ਉਹ ਡਿੱਗ ਪਿਆ ਸੀ।
ਸਰ, ਕੀ ਬਣਦੀ ਕਾਰਵਾਈ ਇਹਦੇ ਕੀਤੀ ਜਾਏਗੀ?
ਜੋ ਵੀ ਕਾਰਵਾਈ ਜਿਹੜੀ ਬਣਦੀ ਉਹਦੇ ਮੁਤਾਬਕ ਕੀਤੀ ਜਾਊਗੀ ਵੀ ਕਿ ਜੇ ਬਿਮਾਰ ਸੀ ਜਾਂ ਇਹਦੇ ਪਰਿਵਾਰਕ ਮੈਂਬਰਾਂ ਨੇ ਇਹਨੇ ਕਿਉਂ ਨਹੀਂ ਵੱਲੋਂ ਕੇਅਰ ਕੀਤੀ ਜਾਂ ਜੇ ਕਿਸੇ ਕਿਸਮ ਦੀ ਕੋਈ ਲੜਾਈ ਝਗੜਾ ਹੋਇਆ ਵਾ, ਇਹਨੇ ਇਹਨੇ ਕੀਤਾ ਜਾਂ ਉਹਨਾਂ ਕਿਹਾ, ਤਾਂ ਉਹਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਜਾਏ।
ਓਕੇ।